ਇਸ ਸਰਕਾਰ ਦੇ ਵਿੱਚ ਮੇਰੀ ਤੀਸਰੀ ਨੌਕਰੀ ਹੈ। ਪਹਿਲੇ ਮੈਂ ਡਿਪਾਰਟਮੈਂਟ ਲੋਕਲ ਗਵਰਨਮੈਂਟ ਦੇ ਵਿੱਚ ਸੀ ਡਰਾਫਟਸਮੈਨ ਐਜ਼ ਏ, ਤੇ ਉਸ ਤੋਂ ਬਾਅਦ ਹੁਣ ਸੈਕੰਡ ਇੱਕ ਜੇਈ ਦਾ ਵੀ ਮਿਲਿਆ ਸੀ ਹਜੇ ਪਿਛਲੇ ਉਹਦੇ ਤੋਂ, ਮੰਡੀ ਬੋਰਡ ਤੋਂ।
ਸਮੂਥ ਤੇ ਟਰਾਂਸਪੇਰੈਂਟ ਪ੍ਰੋਸੈਸ ਸੀਗਾ ਤੇ ਸਾਡੀ ਇੰਟਰਵਿਊ 'ਚ ਵੀ ਜਿਹੜੇ ਚੇਅਰਮੈਨ ਸਾਹਿਬ ਸੀ, ਉਹਨਾਂ ਨੇ ਬਤੌਰ ਆ ਕੇ ਕਿਹਾ ਸੀ ਕਿ ਤੁਹਾਡੀ ਟਰਾਂਸਪੇਰੈਂਟ ਸਿਲੈਕਸ਼ਨ ਹੋਊਗੀ, ਔਨ ਮੈਰਿਟ ਹੋਊਗੀ।
ਜਿਹੜੇ ਆਮ ਘਰਾਂ ਦੇ ਬੱਚੇ ਹੈਗੇ ਆ, ਉਹ ਕਾਲਜਾਂ ਦੇ ਵਿੱਚ ਵਧੀਆ ਪੋਸਟਾਂ ਤੇ ਨਿਯੁਕਤ ਹੋਏ ਹੈਗੇ।
ਇਹ ਬਿਨਾਂ ਕਿਸੇ ਕਰਪਸ਼ਨ ਦੇ ਨਿਰੋਲ ਮੈਰਿਟ ਦੇ ਆਧਾਰ ਤੇ ਹੋਈ ਹੈਗੀ ਹੈ ਐਂਡ ਇਹਦੇ ਵਿੱਚ ਉਹੀ ਕੈਂਡੀਡੇਟ ਆਇਆ ਹੈ ਜਿਹੜਾ ਕਿ ਡਿਜ਼ਰਵ ਕਰਦਾ ਸੀਗਾ।
ਅਕਤੂਬਰ ਵਿੱਚ ਐਗਜ਼ਾਮ ਹੋਇਆ ਸੀਗਾ ਤੇ ਵਿਦਇਨ 3 ਮੰਥ ਸਾਰਾ ਸਾਡਾ ਪ੍ਰੋਸੈਸ ਕੰਪਲੀਟ ਹੋ ਗਿਆ ਤੇ ਕਾਫੀ ਵਧੀਆ ਫੀਲ ਹੋਇਆ ਅੱਜ।
ਹਾਂ, ਕਿਹੜੇ ਡਿਪਾਰਟਮੈਂਟ ਤੋਂ ਹੋਈ selection?
Punjab Pollution Control Board as an SDO ਮੇਰੀ ਸਿਲੈਕਸ਼ਨ ਹੋਈ ਹੈ ਜੀ ਤੇ ਮੈਂ ਪੰਜਾਬ ਸਰਕਾਰ ਦਾ ਧੰਨਵਾਦ ਕਰਦਾ। ਬੜਾ ਹੀ ਟਰਾਂਸਪੇਰੈਂਟ ਤੇ ਸਮੂਥ ਪ੍ਰੋਸੈਸ ਹੋਇਆ। ਆਫਟਰ ਐਗਜ਼ਾਮ 3 ਮੰਥਸ ਸਿਲੈਕਸ਼ਨ ਹੋ ਗਈ ਸੀ ਤੇ ਮੈਂ ਪੰਜਾਬ ਸਰਕਾਰ ਦਾ ਤੇ ਭਗਵੰਤ ਮਾਨ ਸਾਹਿਬ ਦਾ ਧੰਨਵਾਦ ਕਰਦਾ। Thank you ਜੀ।
ਤੇ ਕੋਈ ਜਿਵੇਂ ਮਾਨ ਸਾਹਿਬ ਨੇ ਹੁਣੇ ਕਿਹਾ ਵੀ ਕੋਈ ਰਿਸ਼ਵਤ ਜਾਂ ਕਿਸੇ ਦੀ ਸਿਫਾਰਿਸ਼ ਇਸ ਨੌਕਰੀ ਦੇ ਵਿੱਚ?
ਨਹੀਂ, ਬਿਲਕੁਲ ਨਹੀਂ ਜੀ, ਬਿਲਕੁਲ ਸਮੂਥ ਤੇ ਟਰਾਂਸਪੇਰੈਂਟ ਪ੍ਰੋਸੈਸ ਸੀਗਾ ਤੇ ਸਾਡੀ ਇੰਟਰਵਿਊ 'ਚ ਵੀ ਜਿਹੜੇ ਚੇਅਰਮੈਨ ਸਾਹਿਬ ਸੀ, ਉਹਨਾਂ ਨੇ ਬਤੌਰ ਆ ਕੇ ਕਿਹਾ ਸੀ ਕਿ ਤੁਹਾਡੀ ਟਰਾਂਸਪੇਰੈਂਟ ਸਿਲੈਕਸ਼ਨ ਹੋਊਗੀ, ਔਨ ਮੈਰਿਟ ਹੋਊਗੀ।
Science technology and environment department ਦੇ ਵਿੱਚ ਹੋਈ ਹੈ।
ਕਿਸ ਤਰ੍ਹਾਂ ਲੱਗ ਰਿਹਾ ਜੀ?
ਵੈਸੇ ਬਹੁਤ ਵਧੀਆ ਲੱਗ ਰਿਹਾ ਜੀ। ਵੈਸੇ ਤਾਂ ਇਹ ਇਸ ਸਰਕਾਰ ਦੇ ਵਿੱਚ ਮੇਰੀ ਤੀਸਰੀ ਨੌਕਰੀ ਹੈ, ਇਸ ਟਾਈਮ ਮਿਲੀ ਹੋਈ ਹੈ।
ਪਹਿਲਾਂ ਕਿਹੜੀ ਕਿਹੜੀ ਦੋ?
ਪਹਿਲੇ ਮੈਂ ਡਿਪਾਰਟਮੈਂਟ ਲੋਕਲ ਗਵਰਨਮੈਂਟ ਦੇ ਵਿੱਚ ਸੀ ਡਰਾਫਟਸਮੈਨ ਐਜ਼ ਏ, ਤੇ ਉਸ ਤੋਂ ਬਾਅਦ ਹੁਣ ਸੈਕੰਡ ਇੱਕ ਜੇਈ ਦਾ ਵੀ ਮਿਲਿਆ ਸੀ ਹਜੇ ਪਿਛਲੇ ਉਹਦੇ ਤੋਂ, ਮੰਡੀ ਬੋਰਡ ਤੋਂ, ਬਟ ਇਹ ਹੁਣ ਐਸਡੀਓ ਦੀ ਹੋਈ ਹੈ। ਕਹਿੰਦੇ ਉਹੀ ਹੈ ਜੀ, ਫੋਨ ਤਾਂ ਉਦੋਂ ਹੀ ਆਉਂਦਾ ਨੇ ਜਦੋਂ ਕਹਿੰਦੇ ਜੀ ਜੁਆਇਨਿੰਗ ਲੈਟਰ ਮਿਲ ਰਿਹਾ ਤੁਹਾਨੂੰ। ਬਸ ਉਹ ਤੋਂ ਇਲਾਵਾ ਜੀ ਕਿਤੇ ਸਿਫਾਰਿਸ਼ ਦੀ ਲੋੜ ਨਹੀਂ ਪੈਂਦੀ ਹੈ ਕਰਨੇ ਦੀ।
ਤੇ ਬਹੁਤ
ਬਹੁਤ ਬਹੁਤ ਖੁਸ਼ੀ ਦੀ ਗੱਲ ਹੈਗੀ ਆ ਵੀ ਜਿਹੜੇ ਅਸੀਂ ਆਮ ਘਰਾਂ ਦੇ ਬੱਚੇ ਇੱਥੇ ਆਏ ਹੈਗੇ ਆ, ਪ੍ਰੋਫੈਸਰਾਂ ਦੀ ਭਰਤੀ 25 ਸਾਲਾਂ ਬਾਅਦ ਜਿਹੜੇ ਕਾਲਜਾਂ ਨੂੰ ਜਿਹੜੇ ਨਵੇਂ ਪ੍ਰੋਫੈਸਰ ਦਿੱਤੇ ਗਏ ਹੈਗੇ ਆ ਤੇ ਜਿਹੜੇ ਹੈਗੇ ਪਿੰਡਾਂ ਦੇ ਬੱਚਿਆਂ ਨੂੰ ਜਿਹੜੇ ਕਿ ਉਹਨਾਂ ਨੂੰ ਵੀ ਜਿਹੜੇ ਸਾਨੂੰ ਪੜ੍ਹਾਉਣ ਦਾ ਮੌਕਾ ਮਿਲਿਆ ਹੈਗਾ ਗਾ।
ਤੇ ਬਹੁਤ ਖੁਸ਼ੀ ਹੋਈ ਹੈ, ਸਾਡੇ ਮਾਤਾ ਪਿਤਾ ਦਾ ਸੁਪਨਾ ਪੂਰਾ ਹੋਇਆ ਹੈ ਤੇ ਬਹੁਤ ਚੰਗੀ ਗੱਲ।
ਬਹੁਤ ਖੁਸ਼ ਹੋਣੇ ਘਰ ਦੇ, ਕਿਦਾਂ ਗੱਲ ਹੋਈ ਪਹਿਲਾਂ?
ਹਾਂਜੀ, ਬਹੁਤ ਜ਼ਿਆਦਾ ਖੁਸ਼ ਨੇ। ਉਹਨਾਂ ਦਾ ਜਿਵੇਂ ਕਹਿੰਦੇ ਨੇ ਪੈਰ ਭੁੰਜੇ ਨਹੀਂ ਲੱਗਦਾ ਕਿ ਸਾਡੇ ਬੱਚੇ ਬਹੁਤ ਅੱਗੇ ਆਏ ਹੈ।
ਤੇ ਹੁਣ ਇਸ ਭਰਤੀ ਦੇ ਕਾਰਨ ਮਤਲਬ ਪੱਕੇ ਤੌਰ ਤੇ ਅਸੀਂ ਅਸਿਸਟੈਂਟ ਪ੍ਰੋਫੈਸਰ ਦਾ ਮਾਣ ਹਾਂਜੀ ਸਰ।
ਕਾਫੀ ਲੰਬੀ ਮਿਹਨਤ ਹੋ ਗਈ ਤੁਹਾਡੀ, ਹੈ ਨਾ? ਸਾਰਿਆਂ ਦੀ।
ਹਾਂਜੀ ਸਰ, ਬਹੁਤ ਮਿਹਨਤਾਂ ਦੇ ਨਾਲ ਸਾਰੇ ਬੱਚੇ ਆਏ ਆ।
ਤੇ ਬਟ ਉਹਦੇ ਵਿੱਚੋਂ ਇੱਕ ਸਰਕਾਰੀ ਨੌਕਰੀ ਲੱਗਣਾ ਐਂਡ ਉਹ ਵੀ ਸਰਕਾਰੀ ਕਾਲਜ ਦੇ ਵਿੱਚ ਪ੍ਰੋਫੈਸਰ ਲੱਗਣਾ ਇੱਕ ਬਹੁਤ ਵੱਡੀ ਗੱਲ ਹੈ। ਤੇ ਮੈਂ ਸਾਰੇ ਹੀ ਯੂਥ ਨੂੰ ਇਹੋ ਸੁਨੇਹਾ ਦੇਣਾ ਚਾਹੂੰਗਾ ਕਿ ਤੁਸੀਂ ਰੱਜ ਕੇ ਮਿਹਨਤ ਕਰੋ, ਸਰਕਾਰਾਂ ਤੁਹਾਡੇ ਲਈ ਬਹੁਤ ਕੁਝ ਕਰ ਰਹੀਆਂ ਨੇ।